ਸਤਿ ਸ਼੍ਰੀ ਅਕਾਲ ਜੀ। ਅੱਜ ਗੋਪਾਲਪੁਰਾ ਵਿਖੇ ਸ਼੍ਰੀ ਗੁਰੂ ਹਰਕ੍ਰਿਸ਼ਨ Public Senior Secondary School Majhwind Gopalpur ਵਿਖੇ ਪਹੁੰਚੇ। ਉਹਨਾਂ ਵੱਲੋਂ ਇੱਕ ਪਰੰਪਰਾ ਹੈ ਕਿ ਸਾਲ ਦੇ ਵਿੱਚ ਹਰ ਸਾਲ ਅਖੰਡ ਪਾਠ ਕਰਵਾਏ ਜਾਂਦੇ ਆ, ਕੀਰਤਨ ਦਰਬਾਰ ਕਰਵਾਇਆ ਜਾਂਦਾ ਤੇ ਨਗਰ ਕੀਰਤਨ ਕੱਢਿਆ ਜਾਂਦਾ। ਤੇ ਜਿਹੜੀ ਸਭ ਤੋਂ ਵਧੀਆ ਗੱਲ ਉੱਥੇ ਇਹ ਲੱਗੀ ਕਿ ਉੱਥੇ ਡਿਸਪੋਜ਼ਲ ਦੇ ਵਿੱਚ ਨਾ ਤਾਂ ਪਲਾਸਟਿਕ ਦੀ ਪਲੇਟ ਵਰਤੀ ਜਾਂਦੀ ਹੈ ਅਤੇ ਨਾ ਹੀ ਥਰਮੋਕੋਲ ਦੀ ਪਲੇਟ ਵਰਤੀ ਜਾਂਦੀ ਆ। ਉਹਨਾਂ ਵਿੱਚੋਂ ਦਰਖਤਾਂ ਦੇ ਪੱਤਿਆਂ ਤੋਂ ਬਣੇ ਪੱਤਲ ਵਰਤੇ ਜਾਂਦੇ ਆ। ਤੇ ਜਦ ਮੇਰੇ ਵੱਲੋਂ ਪੁੱਛਿਆ ਗਿਆ ਕਿ ਮਾਡਰਨ ਜ਼ਮਾਨਾ ਹੈ ਪਰ ਤੁਸੀਂ ਅੱਜ ਵੀ ਪੱਤੇ ਵਰਤ ਰਹੇ, ਤਾਂ ਉਹਨਾਂ ਵੱਲੋਂ ਬੜਾ ਵਧੀਆ ਜਵਾਬ ਦਿੱਤਾ ਗਿਆ ਕਿ ਇਹ ਪੱਤਲ ਜਿਹੜੇ ਆ ਜਦੋਂ ਗਲ ਜਾਂਦੇ ਆ ਤਾਂ ਕੁਦਰਤੀ ਖਾਦ ਬਣ ਜਾਂਦੇ ਨੇ ਤੇ ਫਿਰ ਉਹ ਖਾਦ ਜਿਹੜੀ ਆ ਉਹ ਦਰਖਤਾਂ ਨੂੰ ਪਾ ਲਈਦੀ ਆ, ਫੁੱਲਾਂ ਨੂੰ ਪਾ ਲਈਦੀ ਆ ਜਾਂ ਖੇਤਾਂ ਵਿੱਚ ਵੀ ਪਾ ਲਈਦੀ ਆ। ਉਹਦੇ ਨਾਲ ਇੱਕ ਪੰਥ ਦੋ ਕਾਜ ਹੋ ਜਾਂਦੇ ਨੇ ਕਿ ਅਸੀਂ ਪਲਾਸਟਿਕ ਤੇ ਥਰਮੋਕੋਲ ਵਿੱਚ ਜਿੰਨਾ ਕੈਮੀਕਲ ਵਰਤਿਆ ਜਾਂਦਾ ਉਹਦੀਆਂ ਬਿਮਾਰੀਆਂ ਤੋਂ ਵੀ ਦੂਰ ਹੁੰਦੇ ਹਾਂ ਤੇ ਸਾਨੂੰ ਕੁਦਰਤੀ ਖਾਦ ਵੀ ਮਿਲਦੀ ਆ।
ਹਾਂਜੀ ਸਰ, ਤੁਸੀਂ ਗੱਲ ਕਰ ਰਹੇ ਸੀ ਕਿ ਹਾਂ ਮੇਰੇ ਨਾਲ ਕੁਐਸਚਨ ਕਰੋ ਕਿ ਜਿਹੜਾ ਸਟੀਲ ਦੇ ਬਰਤਨਾਂ ਬਾਰੇ, ਸੋ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਵੇਖੋ ਜੀ, ਪਹਿਲਾਂ ਤੇ ਲੋਕੀ ਸਾਰੇ ਪੱਤਰ ਤੇ ਖਵਾਉਂਦੇ ਸੀ ਜੀ, ਤੇ ਮੁੜ ਕੇ ਜਿਹੜੀ ਗੱਲ ਜਿਸ ਤਰ੍ਹਾਂ ਮੈਂ ਬੇਟੀ ਨੇ ਕਿਹਾ ਵੀ ਸਾਡੀ ਥੋੜ੍ਹੀ ਜਿਹੀ ਤਰ੍ਹਾਂ ਸਟੇਟਸ ਆ ਗਿਆ, ਸ਼ੌਕੀਨੀ ਆ ਗਈ ਹੈ, ਪਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਣਾ ਚਾਹੁੰਦਾ, ਜਿਹੜੇ ਸਟੀਲ ਦੇ ਬਰਤਨ ਨੇ ਨਾ ਜੀ, ਇਹ ਠੀਕ ਹੈ ਲਾਉਂਦੇ ਚਾਹੀਦੇ ਨੇ ਵੀ ਚਲੋ ਜਿੱਥੇ ਉਹਦਾ ਹੋਰ ਆਲਟਰਨੇਟ ਜੇ ਅਸੀਂ ਪਲਾਸਟਿਕ ਨਾਲ ਚੰਗੇ ਨੇ ਉਹਦੇ ਨਾਲ ਲਾ ਦਈਏ।
ਜੀ।
ਪਰ ਇੱਕ ਗੱਲ ਯਾਦ ਰੱਖਣਾ, ਸਟੀਲ ਦੀਆਂ ਥਾਲੀਆਂ ਜਿਹੜੀਆਂ ਨਾ ਜੀ, ਜੇ ਅਸੀਂ ਉਹਨੇ ਇੱਕ ਇੱਕ ਥਾਲੀ ਨੂੰ ਧੋਣ ਲੱਗੇ ਨਾ, ਉਹ 2.5 ਲੀਟਰ ਘੱਟ ਤੋਂ ਘੱਟ ਪਾਣੀ ਉਹਨੇ ਲੈ ਜਾਣਾ ਹੈ ਜੀ। ਜਿੰਨਾ ਕੁ ਪਾਣੀ ਉਹਨੇ ਵੇਸਟ ਕਰਨਾ, ਉਹਨਾਂ ਸਾਡੀ ਧਰਤੀ 'ਚ ਪਾਣੀ ਹੈ ਹੀ ਨਹੀਂਗਾ ਜੀ। ਤੇ ਦੂਜੀ ਗੱਲ, ਜੇ ਉਹਨੂੰ ਧੋਵਾਂਗੇ ਫਿਰ ਉਹਨੂੰ ਕੈਮੀਕਲ ਲੱਗੇਗਾ, ਕੈਮੀਕਲ ਲੱਗੇਗਾ ਤੇ ਨਾਲੀ 'ਚ ਜਾਏਗਾ, ਜਿਹੜੇ ਧੋਣਗੇ ਉਹਨਾਂ ਦੇ ਹੱਥ ਗਲ ਜਾਣੇ ਨੇ ਜੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਤੁਸੀਂ ਪੱਤਰ ਨਾਲ ਬਹਿ ਕੇ ਖਾਣੇ ਖਾਓ ਤੁਸੀਂ, ਤੇ ਜਿਹੜੀਆਂ ਥਾਲੀਆਂ ਨੇ ਲਾਓ, ਅਸੀਂ ਨਹੀਂ ਕਹਿੰਦੇ ਜਿੱਥੇ ਤੁਹਾਨੂੰ ਹੁੰਦਾ ਹੈ, ਪਰ ਜਦੋਂ ਉਹ 'ਤੇ ਸਾਬਣ ਪਏਗਾ 2.5-3 ਲੀਟਰ ਪਾਣੀ ਇੱਕ ਥਾਲੀ ਨੂੰ ਧੋਣ ਲੱਗਾ ਲੱਗ ਜਾਣਾ। ਫਿਰ ਜਦੋਂ ਸਰਵ ਕਰਨੀ ਹੈ, ਇੰਨੀਆਂ ਥਾਲੀਆਂ ਕਿਸੇ ਕੋਲ ਹੁੰਦੀਆਂ ਹੀ ਨਹੀਂ ਗੀਆਂ। ਇਹਨਾਂ ਕੋਲ ਕਿਹੜੀਆਂ 1500 ਥਾਲੀ ਹੈਗੀ ਜੀ ਜਿਹੜੀ ਇਹਨਾਂ ਧੋ ਕੇ ਉੱਥੇ ਵਾਪਸ ਲੈ ਆਉਣੀ ਹੈ। 400 ਥਾਲੀ ਹੋ ਕੇ ਜੇ ਧੋ ਕੇ ਵਾਪਸ ਆਉਣੀ, ਗਿੱਲੀ ਥਾਲੀ ਆ ਜਾਣੀ ਹੈ। ਲੋਕਾਂ ਕਹਿੰਦੇ ਹੁਣ ਗਿੱਲੀਆਂ ਥਾਲੀਆਂ ਦੇ ਦਿੱਤੀਆਂ ਨੇ। ਇਸ ਕਰਕੇ ਮੈਂ ਨਹੀਂ ਕਹਿੰਦਾ ਵੀ ਇਹ ਗਲਤ ਹੈਗਾ ਹੈ, ਪਰ ਉਹਦੇ ਨਾਲੋਂ ਚੰਗਾ ਹੈ, ਪਲਾਸਟਿਕ ਨਾਲੋਂ ਚੰਗਾ ਹੈ, ਪਰ ਕਿਉਂਕਿ ਇਹ ਪਾਣੀ ਬੜਾ ਖਾ ਜਾਂਦਾ ਜੀ ਇਹ। ਉਹਨਾਂ ਤਾਂ ਆਪਣੇ ਕੋਲ ਤਾਂ ਪਾਣੀ ਲੱਗਿਆ ਨਹੀਂਗਾ ਜੀ, ਜਿਹੜਾ ਪਾਣੀ ਇਹ ਲਾ ਦਈਏ ਤੇ ਵੇਸਟ ਕਰ ਲਈਏ ਪਾਣੀ, ਫਿਰ ਉਹ ਕੈਮੀਕਲ ਇੰਨਾ ਲੱਗ ਜਾਂਦਾ ਉੱਤੇ, ਫਿਰ ਉਹ ਸਾਰਾ ਨਾਲੀ 'ਚ ਜਾਂਦਾ ਹੈ, ਫਿਰ ਉਹ ਸਾਰਾ ਹੱਥ ਖਰਾਬ ਕਰ ਦਿੰਦਾ ਹੈ। ਜਿਹੜੇ ਸਫਾਈ ਕਰਦੇ ਉਹਨਾਂ ਦੇ ਹੱਥ ਪੈਰ ਗਲ ਜਾਂਦੇ ਨੇ ਜੀ। ਤੇ ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਪੱਤਰ ਲਾਏ ਜਾਣ। ਤੁਸੀਂ ਇੱਕ ਦੀ ਥਾਂ ਦੋ ਦੇ ਦਿਓ, ਐਡੀ ਕਾਹਦੀ ਸ਼ੌਕੀਨੀ ਆਪਣੇ 'ਚ ਆ ਜਾਣੀ ਜੀ। ਸਾਫ਼ ਸੁਥਰੇ ਪੱਤਰ ਹੁੰਦੇ ਨੇ ਜੀ, ਇਹਨਾਂ 'ਚ ਕੋਈ ਦਵਾਈ ਨਹੀਂ, ਕੋਈ ਕੈਮੀਕਲ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਮ, ਅੱਜ ਦੇ ਪ੍ਰੋਗਰਾਮ ਬਾਰੇ ਥੋੜ੍ਹਾ ਜਿਹਾ ਵਿਸਤਾਰ ਦਿਓ ਤੇ ਨਾਲ ਜਿਹੜੇ ਇਹ ਜੂਠੇ ਪੱਤਲਾਂ ਦੀ ਸੇਵਾ ਜਿਹੜੀ ਨਿਭਾ ਰਹੇ ਨੇ ਸਰ, ਇਹਨਾਂ ਬਾਰੇ ਥੋੜ੍ਹਾ ਜਿਹਾ ਚਾਨਣਾ ਜ਼ਰੂਰ ਪਾਇਓ ਕਿ ਤੁਹਾਡਾ ਸੰਪਰਕ ਕਿੱਦਾਂ ਹੋਇਆ ਔਰ ਇਹਨਾਂ ਦਾ ਕੰਮ ਤੁਹਾਨੂੰ ਕਿੱਦਾਂ ਲੱਗ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਅਸੀਂ ਹਰ ਸਾਲ ਹੀ 3 ਰੋਜ਼ਾ ਪ੍ਰੋਗਰਾਮ ਕਰਵਾਉਂਦੇ ਹਾਂ ਸਕੂਲ ਦੇ ਵਿੱਚ। ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਹੁੰਦਾ ਹੈ। ਕੱਲ੍ਹ ਤੋਂ ਅਖੰਡ ਪਾਠ ਸਾਹਿਬ ਰੱਖਿਆ ਗਿਆ ਸੀ, ਅੱਜ ਕੀਰਤਨ ਦਰਬਾਰ ਔਰ ਕੱਲ੍ਹ ਅਖੰਡ ਪਾਠ ਸਾਹਿਬ ਦਾ ਭੋਗ ਵੀ ਪੈਣਾ ਹੈ ਤੇ ਨਗਰ ਕੀਰਤਨ ਵੀ ਬਾਬਾ ਬੁੱਢਾ ਸਾਹਿਬ ਜਾਣਾ ਹੈ। ਤੇ ਇਹ ਲੰਗਰ ਦੀ ਸੇਵਾ ਦੇ ਵਿੱਚ ਅਸੀਂ ਜਿਹੜਾ ਇਹਨਾਂ ਦੇ ਸਾਨੂੰ ਚੀਫ ਖਾਲਸਾ ਦੀਵਾਨ ਵੱਲੋਂ ਵੀ ਹਦਾਇਤ ਹੈ ਤੇ ਉਂਝ ਵੀ ਜਿਹੜਾ ਹੈ ਕਿ ਬੱਚਿਆਂ ਦੀ ਸਿਹਤ ਵਾਸਤੇ ਵੀ ਇਹ ਚੰਗਾ ਹੈ ਕਿ ਇਹਨਾਂ ਨੂੰ ਪਲਾਸਟਿਕ ਦੀ ਜਗ੍ਹਾ ਪੱਤਲਾਂ ਦੇ ਵਿੱਚ ਜਿਹੜਾ ਲੰਗਰ ਛਕਾਇਆ ਜਾਏ। ਉਹ ਅਸੀਂ ਇਹਨਾਂ ਨਾਲ, ਸਰ ਨਾਲ, ਸਰਦਾਰ ਅਵਤਾਰ ਸਿੰਘ ਜੀ ਘੁੱਲਾ, ਇਹਨਾਂ ਨੂੰ ਬੇਨਤੀ ਕਰਦੇ ਹਾਂ ਹਰ ਸਾਲ। ਇਹ ਹਮੇਸ਼ਾ ਆਪਣੀ ਟੀਮ ਨੂੰ ਲੈ ਕੇ ਉਸੇ ਵੇਲੇ ਪਹੁੰਚਦੇ ਨੇ, ਜਿੰਨਾ ਮਰਜ਼ੀ ਸ਼ਾਰਟ ਨੋਟਿਸ ਹੋਵੇ, ਸਾਨੂੰ ਪਤਾ ਹੈ ਕਿ ਇਹਨਾਂ ਨੇ ਆ ਹੀ ਜਾਣਾ। ਇਹ ਬੜੇ ਤਨ ਮਨ ਦੇ ਨਾਲ ਇਹ ਤੇ ਇਹਨਾਂ ਦੀ ਸਾਰੀ ਟੀਮ ਜਿਹੜੀ ਹੈ ਉਹ ਸੇਵਾ ਕਰਦੀ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਜੀ ਇਹਨਾਂ ਨੂੰ ਮਿਲ ਰਹੀਆਂ ਨੇ। ਇਹ ਸਾਰੇ ਰਿਟਾਇਰਡ ਬੰਦੇ ਨੇ, ਬੜੇ ਰਿਪਿਊਟਡ ਨੇ ਤੇ ਪਰ ਇਹ ਸੇਵਾ ਜਿਹੜੀ ਹੈ ਨਾ ਇਹ ਕਰ ਰਹੇ, ਬਹੁਤ ਸਭ ਤੋਂ ਉੱਚੀ ਇਹ ਹੈ ਜਿਹੜੀ ਇਹ ਸੇਵਾ ਕਰ ਰਹੇ ਆ।
ਜੀ। ਅੱਛਾ ਮੈਮ, ਜੇ ਆਪਾਂ ਵੇਖਿਆ ਜਾਵੇ ਤਾਂ ਸਾਡੇ ਪੁਰਾਤਨ ਸਮੇਂ ਦੇ ਵਿੱਚ ਜਦੋਂ ਅਸੀਂ ਗੁਰਦੁਆਰਿਆਂ ਦੇ ਵਿੱਚ ਜਾਂ ਲੰਗਰਾਂ ਦੇ ਵਿੱਚ, ਵੱਡੇ ਵੱਡੇ ਕੰਮਾਂ ਦੇ ਵਿੱਚ ਸਟੀਲ ਦੇ ਭਾਂਡੇ ਜਾਂ ਦੂਸਰੇ ਭਾਂਡੇ ਜਿਹੜੇ ਸੀ ਉਹ ਨਹੀਂ ਸੀ ਵਰਤੇ ਜਾਂਦੇ, ਉਹ ਬਰਤਨ ਯੂਜ਼ ਨਹੀਂ ਸੀ ਹੁੰਦੇ, ਉਹਨਾਂ ਦੀ ਥਾਂ 'ਤੇ ਪਿੱਤਲ ਜਿਹੜੇ ਵਰਤੇ ਜਾਂਦੇ ਆ। ਸੋ ਕੀ ਕਹੋਗੇ ਤੁਸੀਂ ਕਿ ਅੱਜ ਦੇ ਜਿਹੜਾ ਯੁੱਗ ਆ, ਜਿੱਦਾਂ ਹੁਣ ਟਾਈਮ ਬਦਲਿਆ ਆ, ਤਾਂ ਉਹਦੇ ਵਿੱਚ ਪੱਤਲ ਜਿਹੜੇ ਹੈਗੇ ਆ ਉਹ ਲੋਕ ਇਹਨੂੰ ਮਾੜਾ ਸਮਝਦੇ ਆ ਕਿਉਂਕਿ ਫੈਂਸੀ ਪੁਣੇ ਵਿੱਚ ਆ ਗਏ ਆ ਅਤੇ ਉਹ ਫੈਂਸੀ ਚੀਜ਼ਾਂ ਲੈਣਾ ਚਾਹੁੰਦੇ ਆ। ਸੋ ਕੀ ਸੰਦੇਸ਼ ਆ ਤੁਹਾਡਾ ਉਹਨਾਂ ਨੂੰ?
ਹਾਂਜੀ, ਇਹ ਬਿਲਕੁਲ ਠੀਕ ਹੈ ਨਾ, ਲੋਕਾਂ ਦੇ ਵਿੱਚ ਜਿਹੜਾ ਦਿਖਾਵਾ ਜ਼ਿਆਦਾ ਵੱਧ ਗਿਆ। ਲੋਕੀ ਕਹਿੰਦੇ ਆ ਵੀ ਪਲਾਸਟਿਕ ਦੀਆਂ ਪਲੇਟਸ ਜਿਹੜੀਆਂ ਵੱਧ ਤੋਂ ਵੱਧ ਮਹਿੰਗੀਆਂ ਤੋਂ ਮਹਿੰਗੀਆਂ ਯੂਜ਼ ਕਰਦੇ ਆ, ਚਮਚ ਯੂਜ਼ ਕਰਦੇ ਆ। ਉਹਨਾਂ ਨੂੰ ਲੱਗਦਾ ਹੈ ਕਿ ਇਹ ਜਿਹੜੇ ਪੱਤਲਾਂ ਦੇ ਵਿੱਚ ਅਸੀਂ ਅਗਰ ਖਾਣਾ ਸਰਵ ਕਰਾਂਗੇ ਤੇ ਸ਼ਾਇਦ ਸਾਡੀ ਸ਼ਾਨ ਘਟੇਗੀ। ਇਹ ਆਪਣੀ ਆਪਣੀ ਸੋਚ ਹੈ, ਪਰ ਅਸੀਂ ਇਹ ਸਮਝਦੇ ਹਾਂ ਕਿ ਇਹ ਜਿਹੜਾ ਲੋਕਾਂ ਦੀ ਸਾਰੀ ਮਨੁੱਖਤਾ ਦੀ ਭਲਾਈ ਵਾਸਤੇ, ਸਭ ਦੀ ਸਿਹਤ, ਚੰਗੀ ਸਿਹਤ ਵਾਸਤੇ ਇਹ ਜ਼ਰੂਰੀ ਹੈ ਕਿ ਪਲਾਸਟਿਕ ਨੂੰ ਛੱਡ ਕੇ ਅਸੀਂ ਪੱਤਲਾਂ 'ਤੇ ਆ ਜਾਈਏ ਤੇ ਇਹ ਜਿਹੜਾ ਖਾਣਾ ਹੈ ਪੱਤਲਾਂ ਦੇ ਵਿੱਚ ਹੀ ਸਰਵ ਹੋਵੇ। ਜਿਵੇਂ ਸਰ ਨੇ ਵੀ ਦੱਸਿਆ ਕਿ ਫਿਰ ਉਹ ਪਲਾਸਟਿਕ ਜਿਹੜਾ ਹੈ ਨਾ ਉਹ ਮਿਸਯੂਜ਼ ਹੁੰਦਾ ਹੈ, ਬਾਹਰ ਉਹਨੂੰ ਅੱਗ ਲਗਾਈ ਜਾਂਦੀ ਹੈ, ਉਹਦੇ ਨਾਲ ਸਾਹ ਦੀਆਂ ਬਿਮਾਰੀਆਂ ਵੀ ਫੈਲਦੀਆਂ ਨੇ ਔਰ ਪੋਲਿਊਸ਼ਨ ਵੱਧਦਾ ਆ। ਇਸ ਕਰਕੇ ਮੇਰੀ ਆਪਣੀ ਵੀ ਇਹ ਰਾਏ ਹੈ ਕਿ ਸਾਨੂੰ ਪੱਤਲ ਹੀ ਯੂਜ਼ ਕਰਨੇ ਚਾਹੀਦੇ ਨੇ।
ਧੰਨਵਾਦ।
Thank you.